ਤਾਂ ਗੱਲ ਕਰਾਂਗੇ ਪੰਜਾਬ ਦੀ। ਪੰਜਾਬ ਦੇ ਵਿੱਚ ਲਗਾਤਾਰ ਮੇਲੇ ਆ ਜਿਹੜੇ ਉਹ ਲੋਕ ਰੱਦ ਕਰ ਰਹੇ ਆ ਅਤੇ ਜੋ ਵੀ ਮੇਲਿਆਂ ਦਾ ਬਜਟ ਬਣਦਾ ਹੈ, ਜੋ ਵੀ ਖਰਚ ਆਉਂਦਾ ਹੈ, ਉਹ ਖਰਚਾ ਜਿਹੜਾ ਹੜ੍ਹ ਪੀੜਤਾਂ ਨੂੰ ਦੇਣ ਦਾ ਐਲਾਨ ਹੈ ਜਿਹੜਾ ਕਰ ਰਹੇ ਹੈ ਤੇ ਹੜ੍ਹ ਪੀੜਤਾਂ ਲਈ ਜ਼ਰੂਰਤਮੰਦ ਜਿਹੜਾ ਸਮਾਨ ਹੈ ਉਹ ਭੇਜ ਰਹੇ ਹੈ। ਤਾਂ ਹੁਣ ਇੱਕ ਹੋਰ ਮੇਲਾ ਜਿਹੜਾ ਪੰਜਾਬ ਦੇ ਵਿੱਚ ਰੱਦ ਹੋਇਆ ਹੈ, ਇਹ ਨੋਟੀਫਿਕੇਸ਼ਨ ਵੀ ਜਿਹੜਾ ਜਾਰੀ ਹੋ ਚੁੱਕਿਆ ਹੈ। ਤਾਂ ਕਿਹੜਾ ਮੇਲਾ ਹੈ, ਕੀ ਨੋਟੀਫਿਕੇਸ਼ਨ ਹੈ, ਕੀ ਉਹਦੇ ਵਿੱਚ ਲਿਖਿਆ ਹੈ, ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਉਹ ਦੇ ਦਿੰਦੇ ਆ। ਤਾਂ ਆਹ ਨੋਟੀਫਿਕੇਸ਼ਨ ਜਿਹੜਾ ਮੇਲਾ ਰੱਦ ਕਰਨ ਦੇ ਸੰਬੰਧ ਵਿੱਚ ਜਾਰੀ ਕੀਤਾ ਗਿਆ ਹੈ, ਇਹਦੇ ਵਿੱਚ ਲਿਖਿਆ ਹੈ, ਤਾਂ ਨੋਟੀਫਿਕੇਸ਼ਨ ਜਾਰੀ ਕਰਤਾ ਨੇ ਆਲਮੀ ਪੰਜਾਬੀ ਅਦਬ ਫਾਊਂਡੇਸ਼ਨ ਫਰੀਦਕੋਟ। ਸਤਿਕਾਰਯੋਗ ਜੀਓ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਬਾਬਾ ਫਰੀਦ ਆਗਮਨ ਪੁਰਬ 2025 ਮੌਕੇ ਬਾਬਾ ਫਰੀਦ ਸਾਹਿਤ ਮੇਲਾ, ਜਿਹੜਾ ਕਿ 19 ਸਤੰਬਰ ਤੋਂ 23 ਸਤੰਬਰ 2025 ਤੱਕ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਵਿਖੇ ਆਯੋਜਿਤ ਕੀਤਾ ਜਾਣਾ ਸੀ, ਵਿੱਚ ਆਪ ਜੀ ਨੂੰ ਸ਼ਾਮਲ ਹੋਣ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ। ਪੰਜਾਬ ਵਿੱਚ ਹੜ੍ਹਾਂ ਦੀ ਭਿਆਨਕ ਸਥਿਤੀ ਤੇ ਤਬਾਹੀ ਨੂੰ ਦੇਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਦੇ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਇਸ ਵਾਰ ਮੇਲੇ ਵਿੱਚ ਖੇਡ, ਸੱਭਿਆਚਾਰਕ ਅਤੇ ਇਸ ਮੌਕੇ ਹੋਣ ਵਾਲੇ ਸਾਹਿਤਕ ਪ੍ਰੋਗਰਾਮ ਜਿਹੜੇ ਉਹ ਰੱਦ ਕੀਤੇ ਜਾਂਦੇ ਹੈ। ਸੋ ਅਸੀਂ ਆਪ ਜੀ ਨੂੰ ਬੜੀ ਖੇਦ ਨਾਲ ਸੂਚਿਤ ਕਰ ਰਹੇ ਹਾਂ ਕਿ ਬਾਬਾ ਫਰੀਦ ਆਗਮਨ ਪੁਰਬ 2025 ਦੌਰਾਨ ਲੱਗਣ ਵਾਲਾ ਬਾਬਾ ਫਰੀਦ ਸਾਹਿਤ ਮੇਲਾ ਰੱਦ ਕਰ ਦਿੱਤਾ ਗਿਆ ਹੈ। ਸਾਨੂੰ ਇਸ ਫੈਸਲੇ ਲਈ ਅਫਸੋਸ ਹੈ। ਇਸ ਨਾਲ ਹੋਈ ਕਿਸੇ ਵੀ ਅਸੁਵਿਧਾ ਲਈ ਅਸੀਂ ਮੁਆਫੀ ਹੈ ਜਿਹੜੀ ਮੰਗਦੇ ਹਾਂ। ਤਾਂ ਇਹ ਨੋਟੀਫਿਕੇਸ਼ਨ ਆਲਮੀ ਪੰਜਾਬੀ ਅਦਬ ਫਾਊਂਡੇਸ਼ਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਕਿਉਂਕਿ ਮੇਲੇ ਆ ਜਿਹੜੇ ਉਹ ਖੁਸ਼ੀਆਂ 'ਚ ਹੀ ਚੰਗੇ ਲੱਗਦੇ ਆ। ਇਸ ਸਮੇਂ ਪੰਜਾਬ ਹੈ ਜਿਹੜਾ ਉਹ ਹੜ੍ਹਾਂ ਨਾਲ ਪੀੜਤ ਹੋ ਚੁੱਕਿਆ ਹੈ। ਚਾਰੇ ਪਾਸੇ ਪੰਜਾਬ ਦੇ ਵਿੱਚ ਜਿਹੜਾ ਪਾਣੀ ਹੈ ਉਹ ਆਪਣੀ ਤਬਾਹੀ ਮਚਾ ਰਿਹਾ ਹੈ। ਤਾਂ ਇਸ ਦੇ ਵਿੱਚ ਆਉਣ ਵਾਲੇ ਹੋਰ ਵੀ ਦਿਨਾਂ ਦੇ ਵਿੱਚ ਮੇਲੇ ਆ ਜਿਹੜੇ ਉਹ ਰੱਦ ਹੋਣੇ ਆ। ਇਸ ਤੋਂ ਇਲਾਵਾ ਵੱਡੇ ਵੱਡੇ ਜਿਹੜੇ ਕੱਪ ਹੁੰਦੇ ਆ, ਸਾਲਾਨਾ ਆਏ ਸਾਲ ਹੁੰਦੇ ਆ, ਜਿਵੇਂ ਦੇਦਨਾ ਪਿੰਡ ਹੈ ਪਟਿਆਲੇ ਜ਼ਿਲ੍ਹੇ ਦੇ ਵਿੱਚ, ਤਾਂ ਉੱਥੇ 1.5 ਕਰੋੜ ਦੇ ਬਜਟ ਦਾ ਕੱਪ ਆ ਜਿਹੜਾ ਕਰਵਾਇਆ ਜਾਂਦਾ ਹੈ, ਉਹ ਵੀ ਹੈ ਜਿਹੜਾ ਰੱਦ ਕਰਤਾ ਇਸ ਸਾਲ। ਉਹ ਵੀ ਕੱਪ ਜਿਹੜਾ ਨਹੀਂ ਹੋਊਗਾ। ਜੋ ਇਹਦਾ ਬਜਟ ਬਣਦਾ ਸੀ, ਜੋ ਉਸ ਤੇ ਖਰਚ ਹੁੰਦਾ ਸੀ, ਉਹ ਹੜ੍ਹ ਪੀੜਤਾਂ ਲਈ ਦਾਨ ਕੀਤਾ ਜਾਊਗਾ। ਤਾਂ ਅਜਿਹੇ ਜਿਹੜੇ ਫੈਸਲੇ ਲੈਣ ਦੀ ਜਿਹੜੀ ਉਹ ਜ਼ਰੂਰਤ ਹੈ, ਕਿਉਂਕਿ ਇਸ ਸਮੇਂ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਬਹੁਤ ਨੁਕਸਾਨ ਹੋਇਆ ਹੈ। ਹਰ ਰੋਜ਼ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਆਉਂਦੀਆਂ ਨੇ, ਜਿਹੜੀਆਂ ਦਿਲ ਨੂੰ ਦਹਿਲਾ ਦਿੰਦੀਆਂ ਨੇ। ਮਨ ਉਦਾਸ ਵੀ ਹੁੰਦਾ ਹੈ, ਬੜਾ ਦਰਦ ਵੀ ਹੁੰਦਾ ਹੈ ਵੀ ਕਿੰਨਾ ਨੁਕਸਾਨ ਹੋ ਗਿਆ, ਚਾਹੇ ਬੇਜ਼ਬਾਨ ਹੈ, ਚਾਹੇ ਇਨਸਾਨ ਹੈ। ਫਸਲਾਂ ਤਾਂ ਲਗਭਗ ਜਿਹੜੀਆਂ ਕਈ ਸੌ ਕਰੋੜਾਂ ਦੀਆਂ ਆਪਾਂ ਇਹ ਲਾ ਲਓ ਵੀ ਉਹ ਤਬਾਹ ਹੋ ਚੁੱਕੀਆਂ ਨੇ।